ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਹਲਕਾ ਭੋਆ ਦੇ ਪਿੰਡ ਨੂਪ ਸ਼ਹਿਰ ਦੇ ਵਿੱਚ, ਜਿੱਥੇ ਬੀਤੀ ਰਾਤ ਨੂੰ ਚੋਰਾਂ ਪਾਸੋਂ ਇੱਕ ਜੀ ਟਰੈਕਟਰ ਦੀ ਚੋਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਾਂਗੇ ਜੀ, ਟਰੈਕਟਰ ਦੀ ਬੈਟਰੀ, ਰੈਗੂਲੇਟਰ, ਜੇ ਦੱਸਿਆ ਜਾਂਦਾ ਕਿ 60 ਤੋਂ 65 ਲੀਟਰ ਦਾ ਤੇਲ ਸੀ ਵਿੱਚ, ਉਹ ਵੀ ਡੀਜ਼ਲ ਕੱਢ ਕੇ ਲੈ ਚੁੱਕੇ ਆ। ਪਰ ਦੱਸਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜਾ ਟਰੈਕਟਰ ਦਾ ਕੋਈ ਵੀ ਜਿਹੜਾ ਇੱਥੇ ਪੁਰਜਾ, ਜਿਹੜਾ ਸਭ ਪੁਰਜੇ ਲੈ ਗਏ ਆ, ਪਰ ਸਿਰਫ ਇੱਕ ਟਰੈਕਟਰ ਦਾ ਇੱਥੇ ਜਿਹੜਾ ਢਾਂਚਾ, ਜਿਹੜਾ ਖੋਖਾ ਹੀ ਇੱਥੇ ਰਹਿਣ ਦਿੱਤਾ ਗਿਆ। ਇੱਕ ਜਿਹੜੇ ਟਰੈਕਟਰ ਮਾਲਕ ਹੈਗੇ ਆ ਸਵਰਨ ਸਿੰਘ, ਉਹਦੇ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ। ਪਰ 15 ਤੋਂ 16 ਸਾਲ ਜਿਹੜਾ ਟਰੈਕਟਰ ਇੱਥੇ ਲਾਉਂਦੇ ਪਏ ਸੀ, ਪਰ ਕੋਈ ਇੱਦਾਂ ਦੀ ਜਿਹੜੀ ਵਾਰਦਾਤ ਨਹੀਂ ਹੋਈ। ਪਰ ਜਿਹੜੀ ਬੀਤੀ ਰਾਤ ਨੂੰ ਜਿਹੜੀ ਇਹ ਵਾਰਦਾਤ ਹੋਈ ਹੈ, ਪਰ ਉਹਨਾਂ ਨੇ ਸਰਕਾਰਾਂ ਅੱਗੇ ਮੰਗ ਕੀਤੀ ਹੈ ਕਿ ਸਰਕਾਰਾਂ ਦਾ ਇਸ ਵਿੱਚ ਧਿਆਨ ਹੋਵੇ ਕਿ ਜਿਹੜੀ ਇਹ ਚੋਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਵੀ ਆਮ ਇਨਸਾਨ ਨੂੰ ਜਿਹੜੀ ਰਾਹਤ ਦਿੱਤੀ ਜਾਵੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਕੀ ਨਾਂ ਜੀ ਆਪਣਾ?
ਸਵਰਨ ਸਿੰਘ।
ਕਿਹੜਾ ਪਿੰਡ ਹੈਗਾ?
ਅਨੂਪ ਸ਼ਹਿਰ।
ਕੀ ਗੱਲਬਾਤ ਹੋਈ ਹੈ ਟਰੈਕਟਰ ਦੇ?
ਇਹ ਗੱਲਬਾਤ ਸਾਰੀ ਮੈਂ ਛੱਡ ਕੇ ਗਿਆ ਰਾਤੀ ਨੂੰ 10 ਵਜੇ ਗਿਆ ਮੈਂ, ਸਵੇਰੇ ਮੁੜ ਕੇ ਇੱਥੇ 5 ਵਜੇ ਆ ਗਿਆ ਤੇ ਅੱਗੇ ਦੇਖਿਆ ਤੇ ਸਾਰਾ ਹੀ ਖਿਲਾਰ ਖਿਲਰੇ ਦਾ, ਜੋ ਪੁਰਜੇ ਆਏ ਸਭ ਕੱਢ ਕੁੱਢ ਕੇ ਲੈ ਗਏ, ਇਕੱਲਾ ਖੋਖਾ ਹੀ ਰਹਿਣ ਤਾ ਇਹਨੂੰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਇਹ ਮਿਸਤਰੀ ਅਸੀਂ ਬੁਲਾਇਆ ਦਾ ਸੀ, ਉਹ ਦੱਸ ਗਿਆ ਸਾਨੂੰ, ਲਿਖਾ ਗਿਆ ਸਮਾਨ, ਕਹਿੰਦਾ ਇਹ 1.5 ਲੱਖ ਦਾ ਸਮਾਨ ਪੈਣਾ, ਮਿਸਤਰੀ ਲੇਬਰ ਵੱਖਰੇ।
ਕੀ ਲੱਗਦਾ ਤੁਹਾਨੂੰ, ਪਹਿਲੇ ਵੀ ਚਲੋ ਸਰਕਾਰਾਂ ਆਉਂਦੀਆਂ ਨੇ, ਪਰ ਇਸ ਸਰਕਾਰ ਦੇ ਵਿੱਚ ਆਏ ਦਿਨ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਚੋਰੀ, ਡਕੈਤੀ, ਲੁੱਟਾਂ ਖੋਹਾਂ, ਹੈ ਨਾ? ਕੀ ਲੱਗਦਾ?
ਲੱਗਦਾ ਵੀ ਪਹਿਲੇ ਹੋਈ ਨਹੀਂ ਹੈ ਇਹ, ਘੱਟ ਤੋਂ ਘੱਟ ਵੀ 15-16 ਸਾਲ ਹੋਇਆ ਟਰੈਕਟਰ ਲਏ, ਅੱਜ ਤੱਕ ਇਹੋ ਜਿਹਾ ਕੰਮ ਨਹੀਂ ਹੈ ਕਿਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ, ਇਨਸਾਫ ਹੋਣਾ ਚਾਹੀਦਾ ਵਾ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਮੀ ਸੈਣੀ, ਪਿੰਡ ਸ਼ਰੀਫ ਚੱਕ, ਬਲਾਕ ਸੰਮਤੀ ਮੈਂਬਰ, ਸਾਬਕਾ ਸਰਪੰਚ।
ਆ ਜਾਓ ਭਾਜੀ,
ਇਹ ਜਿਹੜੀ ਸਾਡੇ ਅਨੂਪ ਸ਼ਹਿਰ ਪਿੰਡ ਦੇ ਵਿੱਚ ਇਹ ਭਾਜੀ ਸਵਰਨ ਸਿੰਘ ਹੁੰਦੇ ਟਰੈਕਟਰ ਨਾਲ ਜਿਹੜੀ ਇਹ ਹਰਕਤ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਮਿਹਨਤੀ ਕਿਸਾਨ ਹੈ, ਰੋਜ਼ਗਾਰ ਕੋਈ ਹੈ ਨਹੀਂ, ਚਿੱਟੇ ਦਾ ਪੂਰਾ ਖੌਫ ਹੈ। ਇਸ ਅੱਡੇ ਦੇ ਵਿੱਚ ਇਹ ਚੌਥੀ ਚੋਰੀ ਹੈ ਜੀ। ਅਤੇ ਮੈਂ ਤਾਂ ਤੁਹਾਡੇ ਆਪਣੇ ਚੈਨਲ ਦੇ ਮਾਧਿਅਮ ਰਸਤੇ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹ ਜਿਹੜੇ ਕੰਮ ਹੋ ਰਹੇ ਨੇ, ਇਹ ਅਨਸਰਾਂ ਨੂੰ ਨੱਥ ਪਾਈ ਜਾਏ। ਅਤੇ ਦੂਸਰੀ ਗੱਲ, ਇੱਕ ਹੋਰ ਮੇਨ ਗੱਲ ਇਹ ਹੈ ਵੀ ਇਹ ਜਿਹੜਾ ਇੰਨਾ ਕ੍ਰਾਈਮ ਵੱਧ ਰਿਹਾ, ਇਹ ਸਿਰਫ ਨਸ਼ੇ ਕਰਕੇ ਵੱਧ ਰਿਹਾ। ਅਸੀਂ ਕਿਸੇ ਸਰਕਾਰ ਨੂੰ ਭੰਡਦੇ ਨਹੀਂ ਜਾਂ ਕੋਈ ਵੀ ਨਹੀਂ ਗੱਲ ਕਰਦੇ, ਅਸੀਂ ਸਿਰਫ ਕਹਿੰਦੇ ਇਸ ਪਬਲਿਕ ਨੂੰ ਇਨਸਾਫ ਮਿਲਣਾ ਚਾਹੀਦਾ। ਅਤੇ ਉਹੀ ਗਰੀਬ ਆਦਮੀ ਦਾ ਇੱਕ ਟਰੈਕਟਰ ਜਿਸ ਕਿਰਾਏ 'ਤੇ ਵਾਹ ਕੇ ਅਤੇ ਕੀ ਕਮਾ ਲਏਗਾ, ਜਿਹਦਾ 1.5-2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਮਿਸਤਰੀ ਆਇਆ, ਉਹਦੇ ਕੋਲ ਪੂਰੀ ਇਹਨਾਂ ਨੇ ਜਾਇਜ਼ਾ ਕਰਾਇਆ ਵੀ ਕਿਤਨਾ ਨੁਕਸਾਨ ਹੈ। 1.5 ਲੱਖ 'ਤੇ ਨਗਦ ਨਗਦ ਜਿਹੜਾ ਇੰਸਟਰੂਮੈਂਟ ਉਹ ਹੀ ਨਾ, ਅਤੇ ਲੇਬਰ ਅਤੇ ਪਲੱਸ ਬਾਕੀ ਖਰਚਾ ਅਲੱਗ ਹੈ। ਅਤੇ ਇਹ ਦੇਖੋ ਜੀ, ਛੋਟੇ ਛੋਟੇ ਪਿੰਡ ਨੇ, ਜ਼ਿਮੀਂਦਾਰਾਂ ਦੇ ਪਿੰਡ ਨੇ, ਜੇ ਇਹੋ ਜਿਹੀਆਂ ਹਰਕਤਾਂ ਹੋਣ ਲੱਗੀਆਂ ਤਾਂ ਬਹੁਤ ਹੀ ਦੁਨੀਆ 'ਚ ਖੌਫ ਹੋ ਜਾਏਗਾ। ਦੂਸਰੀ ਗੱਲ, ਇਹ ਨਾਲ ਲੱਗਦਾ ਸਾਡੇ ਅੱਡਾ ਜੀ, ਇਹ ਡਾਕਟਰ ਸਾਹਿਬ ਦੀ ਦੁਕਾਨ ਹੈ, ਲਾਗੇ ਹੋਰ ਦੁਕਾਨਾਂ, ਇੱਕ ਦੋ ਵਾਰੀ ਇੱਥੇ ਵੀ ਚੋਰੀ ਹੋ ਚੁੱਕੀ ਹੈ, ਪਰ ਕੋਈ ਸਰਕਾਰ ਵੀ ਹੱਥ ਖਾਲੀ ਨੇ, ਪੁਲਿਸ ਡਿਪਾਰਟਮੈਂਟ ਵੈਸੇ ਵਿਚਾਰਾ ਬਹੁਤ ਕਰਦਾ, ਇਹ ਨਹੀਂ ਕਰਦਾ, ਰਾਤ ਦਿਨ ਨਾਕੇ ਲੱਗ ਰਹੇ ਨੇ, ਉਹ ਦਿਨ ਰਾਤ ਆ ਰਹੇ ਨੇ। ਇਹ ਜਿਹੜੇ ਇੰਨੇ ਸ਼ਰਾਰਤੀ ਅਨਸਰ ਆ ਨਾ, ਇਹਨਾਂ ਨੂੰ ਪਤਾ ਵੀ ਪੁਲਿਸ ਇੱਧਰ ਨਿਕਲ ਗਈ, ਅਸੀਂ ਇੱਧਰ ਚੱਲ ਜਾਈਏ। ਪੁਲਿਸ 10 ਬੰਦੇ ਰੋਜ਼ ਕੀੜੀ ਹੁੰਦੇ ਨੇ, ਪੁਲਿਸ ਬਹੁਤ ਮੁਸਤੈਦੀ ਨਾਲ ਪਹਿਰਾ ਦੇ ਰਹੀ ਹੈ, ਪਰ ਇਹ ਫਿਰ ਵੀ ਜਿਹੜੇ ਲੋਕੀ ਆ ਨਾ, ਇਹ ਜਿਹੜੇ ਸ਼ਰਾਰਤੀ ਅਨਸਰ ਆ ਨਾ, ਇਹ ਪੁਲਿਸ ਦੀ ਪਰਵਾਹ ਨਹੀਂ ਕਰਦੇ। ਅਸੀਂ ਪੁਲਿਸ ਦਾ ਬੜਾ ਸ਼ੁਕਰੀਆ ਅਦਾ ਜਿਹੜੇ ਕੀੜੀ ਨਾਕਾ ਲੱਗੇ ਦਾ ਹੁੰਦਾ, ਤੇ ਅਸੀਂ ਕਹਿੰਦੇ ਇਸ ਵਿਚਾਰੇ ਦਾ ਕੋਈ ਗੌਰਮੈਂਟ ਇਹਨਾਂ ਨੂੰ ਮੁਆਵਜ਼ਾ ਦੇਵੇ, ਇਹਨਾਂ ਦਾ ਕੋਈ ਹੱਲ ਕਰੇ ਵਿਚਾਰਿਆਂ ਦਾ।
ਟਰੈਕਟਰ ਦੀ ਹਾਲਤ ਦੇਖੀ ਜਾਏ ਤਾਂ ਲੱਗਦਾ ਕਿ 2-4 ਮਿੰਟ ਦਾ ਕੰਮ ਹੋਏਗਾ, ਚੋਰ ਲੋਕ ਜਾਂ ਕੋਈ ਗੈਂਗ ਹੋਏਗਾ ਜਿਸ ਤਰ੍ਹਾਂ?
ਨਹੀਂ, ਨਹੀਂ, ਇਹ ਜੀ 2-4 ਮਿੰਟ ਦਾ ਕੰਮ ਕੋਈ ਨਹੀਂ। ਇਹ ਕਮ ਸੇ ਕਮ ਵੀ ਅੱਛੇ ਕੋਈ ਮਿਸਤਰੀ ਜਿਹੜਾ ਨਾਲ ਆ, ਭੇਤੀ ਆਦਮੀ ਹੈ, ਪੂਰੇ ਇੰਸਟਰੂਮੈਂਟ ਨਾਲ ਆ। ਜਿਹੜੇ ਤੁਸੀਂ ਵਰਕਸ਼ਾਪ 'ਚ ਇਹ ਕੰਮ ਕਰਾਉਣ ਜਾਓ, ਤੁਹਾਨੂੰ 3 ਦਿਨ ਲੱਗਣਗੇ। ਇਹ ਕਮ ਸੇ ਕਮ ਵੀ ਚਾਰ ਪੰਜ ਬੰਦਿਆਂ ਨੇ ਇਹਨਾਂ ਨੂੰ ਅੰਜਾਮ ਦਿੱਤਾ ਇਸ ਹਰਕਤ ਨੂੰ। ਔਰ ਸੈਕਿੰਡ ਗੱਲ ਇਹ ਆ, ਉਹਨਾਂ ਨੇ ਇੱਥੇ ਆਪਣੇ ਲਾਠੀਆਂ ਵੀ ਰੱਖੀ ਦੀਆਂ, ਬਾਈ ਦੀ ਵੀ ਜੇ ਕੋਈ ਪਿੰਡੋਂ ਉੱਠ ਜਾਂਦਾ, ਸਾਹਮਣੇ ਆਪਣੇ ਸਾਡੇ ਤਾਈ ਦਾ ਘਰ ਆ, ਜੇ ਉਹ ਬਾਈ ਦੀ ਵੀ ਬਾਹਰ ਆਉਂਦੇ ਨਾ ਤੇ ਉਹਨਾਂ ਨੇ ਇਹ ਕਰ ਦੇਣਾ ਸੀ, ਉਹਨਾਂ ਨੇ ਉਹਨਾਂ ਨੂੰ ਕੁੱਟਣਾ ਸੀ, ਕਿਉਂਕਿ ਇਹ ਗੈਂਗ ਹੈ, ਇਹ ਕੋਈ ਇੱਕ ਦੋ ਬੰਦੇ ਦਾ ਕੰਮ ਨਹੀਂ। ਤੇ ਮੈਂ ਤੁਹਾਡਾ ਇਹੋ ਹੀ ਸ਼ੁਕਰੀਆ ਅਦਾ ਕਰਨਾ ਵੀ ਤੁਸੀਂ ਮੰਗ ਇਹ ਕਰਨੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਅਨਸਰਾਂ ਨੂੰ ਨੱਥ ਪਾਈ ਜਾਏ ਔਰ ਇਹ ਜਿਹੜੇ ਜ਼ਿਮੀਂਦਾਰ ਕੰਮ ਦਿਨ ਰਾਤ ਕੰਮ ਕਰਨਾ, ਇਹਨਾਂ ਨੂੰ ਸੁਖਾਲਾ ਜੀਵਨ ਮਿਲੇ ਜਾਏ। ਤੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਅਸੀਂ ਨਹੀਂ ਕਹਿੰਦੇ ਪੁਲਿਸ ਨਹੀਂ। ਹਾਂ, ਦੂਸਰੀ ਗੱਲ ਆ, ਉਹ ਵਿਚਾਰਾ ਥੋੜ੍ਹੇ ਜਿਹੇ ਪਹਿਰੇ ਹੋਰ ਵਧਾ ਦੇਣ। ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ ਇੱਥੇ ਜੀ, ਤੇ ਬਸ ਮੈਂ ਇੰਨਾ ਹੀ ਕਹਿਣਾ ਜੀ।